ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਮੋਤੀ ਤਾ ਮੰਦਰ ਉਸਰਹਿ, ਰਤਨੀ ਤਾ ਹੋਏ ਜੜਾਓ। ਕਸਤੂਰ ਕੁੰਗੂ ਅਗਰ ਚੰਦਨ, ਲੀਪ ਆਵੈ ਚਾਉ। ਮਤ ਦੇਖ ਭੂਲਾ ਵਿਸਰੈ, ਤੇਰਾ ਚਿਤ ਨ ਆਵੈ ਨਾਉ। ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਨ, ਪਰਤਖ ਗੁਰੂ ਨਿਸਤਾਰੇ। ਲੱਖ ਖੁਸ਼ੀਆਂ ਪਾਤਸ਼ਾਹੀਆਂ, ਜੇ ਸਤਿਗੁਰ ਨਦਰ ਕਰੇ। ਨਿਮਖ ਏਕ ਹਰ ਨਾਮ ਦੇ, ਮੇਰਾ ਮਨ ਤਨ ਸ਼ੀਤਲ ਹੋਏ। ਸੋ ਕਉ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਬਿਲਾਵਲ ਮਹਲਾ ਪੰਜਵਾਂ। ਸੁਲਹੀ ਤੇ ਨਰਾਇਣ ਰਾਖ, ਸੁਲਹੀ ਕਾ ਹਾਥ ਕਹੀ ਨ ਪਹੁੰਚਾ। ਸੁਲਹੀ ਹੋਏ ਮੂਆ ਨਾ ਪਾਕ। ਸੁਲਹੀ ਤੇ ਨਰਾਇਣ ਰਾਖ, ਸੁਲਹੀ ਕਾ ਹਾਥ ਕਹੀ ਨ ਪਹੁੰਚੈ। ਸੁਲਹੀ ਹੋਏ ਮੁਆ ਨਾ ਪਾਕ। ਰਹਾਉ। ਕਾੜ ਕੁਠਾਰ ਖਸਮ ਸਿਰ ਕਾਟਿਆ, ਖਿਨ ਮੈਂ ਹੋਏ ਗਿਆ ਹੈ ਖਾਕ। ਮੰਦਾ ਚਿਤਵਤ ਚਿਤਵਤ ਪਚਿਆ, ਜਿਨ ਰਚਿਆ ਤਿਨ ਦੀਨਾ ਧਾਕ। ਪੁੱਤਰ ਮੀਤ ਧਨ ਕਿਛੂ ਨ ਰਹਿਓ, ਸੋ ਛੋੜ ਗਿਆ ਸਭ ਭਾਈ ਸਾਕ। ਕਹੋ ਨਾਨਕ ਤਿਸ ਪ੍ਰਭ ਬਲਿਹਾਰੀ, ਜਿਨ ਜਨ ਕਾ ਕੀਨੋ ਪੂਰਨ ਬਾਕ। ਪੁੱਤਰ ਮੀਤ ਧਨ ਕਿਛੂ ਨ ਰਹਿਓ, ਸੋ ਛੋੜ ਗਿਆ ਸਭ ਭਾਈ ਸਾਕ। ਕਹੋ ਨਾਨਕ ਤਿਸ ਪ੍ਰਭ ਬਲਿਹਾਰੀ, ਜਿਨ ਜਨ ਕਾ ਕੀਨੋ ਪੂਰਨ ਵਾਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਿਵਾਜੀ, ਗੁਰੂ ਪਿਆਰੀ, ਗੁਰੂ ਸਵਾਰੀ, ਸਤਿਗੁਰਾਂ ਦਾ ਖਾਸ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ। ਇੱਕ ਵਾਰੀ ਸਾਰੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਹਰ ਰੋਜ਼ ਦੀ ਤਰ੍ਹਾਂ ਅੰਮ੍ਰਿਤ ਵੇਲੇ ਆਏ ਹੋਏ ਹੁਕਮਨਾਮਾ ਸਾਹਿਬ ਦੀ ਵਿਚਾਰ ਦੇ ਨਾਲ ਆਪਾਂ ਸਾਰੇ ਜੁੜਨ ਦਾ ਯਤਨ ਕਰੀਏ। ਅੱਜ ਦਾ ਜੋ ਮੁੱਖ ਵਾਕ ਸਾਨੂੰ ਪ੍ਰਾਪਤ ਹੋਇਆ 825 ਅੰਗ ਦੇ ਉੱਤੇ ਸੁਭਾਏਮਾਨ ਬਿਲਾਵਲ ਮਹੱਲਾ ਪੰਜਵਾਂ, ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ, ਸ਼ਹੀਦਾਂ ਦੇ ਸਰਤਾਜ, ਸ਼ਾਂਤੀ ਦੇ ਪੁੰਜ, ਬਾਣੀ ਕੇ ਬੋਹਿਥ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ, ਉਹਨਾਂ ਦੇ ਮੁਖਾਰਬਿੰਦ ਤੋਂ ਇਹ ਸ਼ਬਦ ਜਿਹੜਾ ਉਚਾਰਨ ਕੀਤਾ ਗਿਆ।
ਇਹਦੇ ਵਿੱਚ ਕੀ ਕਹਿਣਾ ਚਾਹੁੰਦੇ ਆ ਗੁਰੂ ਅਰਜਨ ਸਾਹਿਬ ਮਹਾਰਾਜ? ਸੁਲਹੀ ਤੇ ਨਰਾਇਣ ਰਾਖ। ਇੱਕ ਅਰਦਾਸ ਕਰਦੇ ਆ ਗੁਰੂ ਸਾਹਿਬ ਪਰਮਾਤਮਾ ਦੇ ਅੱਗੇ, ਇੱਕ ਬੇਨਤੀ ਕਰਦੇ ਆ ਗੁਰੂ ਅਰਜਨ ਸਾਹਿਬ ਮਹਾਰਾਜ। ਬੇਨਤੀ ਤੇ ਗੁਰੂ ਸਾਹਿਬ ਕਰਦੇ ਆ, ਪਰ ਸਮਝਾ ਸਾਨੂੰ ਰਹੇ ਆ ਕਿ ਜੇ ਤੁਸੀਂ ਪਰਮਾਤਮਾ ਦੇ ਅੱਗੇ ਬੇਨਤੀ ਕਰੋਗੇ ਨਾ, ਤਾਂ ਤੁਹਾਡੇ ਤੇ ਜਿਹੜੀਆਂ ਮੁਸ਼ਕਲਾਂ ਨੇ, ਤੁਹਾਡੇ ਤੇ ਜਿਹੜੇ ਲੋਕਾਂ ਦੀ ਮਾੜੀ ਅੱਖ ਹੈ, ਕਹਿੰਦੇ ਉਹ ਉਹਦੇ ਨਾਲ ਮਾੜਾ ਹੋਣਾ ਤੇ ਤੁਹਾਡੇ ਨਾਲ ਨਹੀਂ ਕਹਿੰਦੇ ਕੋਈ ਮਾੜਾ ਹੋਣਾ ਜਦੋਂ ਤੁਸੀਂ ਪਰਮਾਤਮਾ ਦੇ ਅੱਗੇ ਅਰਦਾਸ ਕਰੋਗੇ। ਸੁਲਹੀ ਤੇ ਨਰਾਇਣ ਰਾਖ। ਸੁਲਹੀ ਜਿਹੜਾ ਸੀ ਨਾ, ਇੱਕ ਮੁਸਲਮਾਨ ਦਾ ਨਾਮ ਹੈ ਸੁਲਹੀ। ਸੁਲਹੀ ਖਾਨ, ਜਦੋਂ ਅਸੀਂ ਇਤਿਹਾਸ ਪੜਾਂਗੇ ਨਾ, ਉੱਥੇ ਸੁਲਹੀ ਖਾਨ ਲਿਖਿਆ ਹੁੰਦਾ ਹੈ। ਤੇ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਦਾ ਜਿਹੜਾ ਵੱਡਾ ਭਰਾ ਸੀ ਪ੍ਰਿਥੀ ਚੰਦ, ਉਹਨੂੰ ਇਸ ਤਰ੍ਹਾਂ ਸੀ ਕਿ ਗੁਰਤਾ ਗੱਦੀ ਜਿਹੜੀ ਆ ਮੈਨੂੰ ਮਿਲਣੀ ਚਾਹੀਦੀ ਹੈ, ਤੇ ਉਹਨੇ ਸੁਲਹੀ ਜਿਹੜਾ ਸੀ ਉਹਦੇ ਨਾਲ ਜਾ ਕੇ ਪਿਆਰ ਪਾ ਲਿਆ। ਸੁਲਹੀ ਨੇ ਆਖਿਆ, ਮੈਂ ਤੇਰੇ ਭਰਾ ਨੂੰ ਖਤਮ ਕਰ ਦਿਆਂਗਾ, ਤੈਨੂੰ ਗੁਰਤਾ ਗੱਦੀ ਤੇ ਮੈਂ ਬਿਠਾ ਸਕਦਾ। ਜਿਹੜਾ ਜਹਾਂਗੀਰ ਬਾਦਸ਼ਾਹ ਸੀ, ਜਹਾਂਗੀਰ ਬਾਦਸ਼ਾਹ ਦਾ ਇਹ ਅਹਿਲਕਾਰ ਸੀ ਜਿਹੜਾ ਸੁਲਹੀ ਸੀ। ਤੇ ਇੱਕ ਵਾਰੀ ਕਹਿੰਦੇ ਚੜ੍ਹ ਕੇ ਆਇਆ ਗੁਰੂ ਸਾਹਿਬ ਦੇ ਉੱਤੇ ਕਿ ਗੁਰੂ ਸਾਹਿਬ ਨੂੰ ਮੈਂ ਖਤਮ ਕਰ ਦੇਣਾ ਹੈ। ਤੇ ਗੁਰੂ ਸਾਹਿਬ ਜਿਹੜੇ ਸੀ ਉਹ ਆਪ ਨਰਾਇਣ ਕਲਾ ਧਾਰ ਜਗ ਮੈਂ ਪਰਵਰਿਓ। ਗੁਰੂ ਸਾਹਿਬ ਤੇ ਆਪ ਨਰਾਇਣ ਸੀ, ਪਰ ਉਹ ਸਾਨੂੰ ਸਮਝਾਉਣ ਦੇ ਵਾਸਤੇ ਉਹ ਪਰਮਾਤਮਾ ਦੇ ਅੱਗੇ ਬੇਨਤੀ ਕਰਦੇ ਆ, ਸੁਲਹੀ ਤੇ ਨਰਾਇਣ ਰਾਖ, ਕਿ ਸੱਚੇ ਪਾਤਸ਼ਾਹ ਮੈਨੂੰ ਸੁਲਹੀ ਖਾਨ ਤੋਂ ਬਚਾਓ। ਗੁਰੂ ਸਾਹਿਬ ਦੇ ਬਚਨ ਨੇ, ਸੁਲਹੀ ਕਾ ਹਾਥ ਕਹੀ ਨਾ ਪਹੁੰਚੈ, ਸੁਲਹੀ ਹੋਏ ਮੂਆ ਨਾ ਪਾਕ। ਕਹਿੰਦੇ ਜਦੋਂ ਗੁਰੂ ਸਾਹਿਬ ਦੇ ਉੱਤੇ ਚੜ੍ਹ ਕੇ ਆਇਆ ਨਾ ਸੁਲਹੀ ਖਾਨ, ਕਹਿੰਦੇ ਇੱਕ ਵਾਰੀ ਐਸਾ ਹੋਇਆ ਕਿ ਰਸਤੇ ਦੇ ਵਿੱਚ ਇੱਕ ਭੱਠਾ ਸੀ, ਉਹ ਭੱਠਾ ਦਿਖਾਉਣ ਲੱਗਿਆ ਕਿਸੇ ਨੂੰ ਤੇ ਘੋੜਾ ਡਰ ਗਿਆ ਤੇ ਭੱਠੇ ਦੇ ਵਿੱਚ ਗਿਰ ਗਿਆ ਘੋੜੇ ਸਮੇਤ। ਕਹਿੰਦੇ ਉਹ ਉੱਥੇ ਉਹਦੀ ਮੌਤ ਹੋ ਗਈ, ਮੂਆ ਨਾਪਾਕ। ਸੁਲਹੀ ਕਾ ਹਾਥ ਕਹੀ ਨਾ ਪਹੁੰਚੈ। ਕਹਿੰਦੇ ਪ੍ਰਮਾਤਮਾ ਦੇ ਅੱਗੇ ਬੇਨਤੀ ਕਰਦੇ ਸੀ ਕਿ ਸੁਲਹੀ ਤੇ ਨਰਾਇਣ ਰਾਖ, ਸੁਲਹੀ ਕਾ ਹਾਥ ਕਹੀ ਨਾ ਪਹੁੰਚੇ, ਕਿ ਉਹਦਾ ਹੱਥ ਸਾਡੇ ਤੱਕ ਨਾ ਪਹੁੰਚੇ। ਸੁਲਹੀ ਹੋਏ ਮੂਆ ਨਾਪਾਕ। ਕਹਿੰਦੇ ਉਹ ਮਰ ਗਿਆ, ਨਾਪਾਕ ਹੋ ਗਿਆ। ਜਿਹੜੇ ਮੁਸਲਮਾਨ ਨੇ ਨਾ, ਉਹ ਆਪਣੇ ਮੁਰਦੇ ਨੂੰ ਦੱਬਦੇ ਨੇ। ਦੱਬਣ ਦਾ ਭਾਵ ਕਿ ਇਹ ਨਾਪਾਕ ਨਹੀਂ ਹੈ। ਜੇ ਕਿਸੇ ਦੇ ਕੋਈ ਅੱਗ ਨਾਲ ਸੜ ਜੇ ਨਾ, ਤਾਂ ਮੁਸਲਮਾਨ ਕਹਿੰਦੇ ਆ ਤੇ ਨਾਪਾਕ ਹੋ ਗਿਆ। ਤੇ ਗੁਰੂ ਸਾਹਿਬ ਨੇ ਸ਼ਬਦਾਂ ਦੇ ਵਿੱਚ ਸਾਨੂੰ ਸਮਝਾਇਆ ਕਿ ਸੁਲਹੀ ਹੋਏ ਮੂਆ ਨਾਪਾਕ।
ਕਿ ਉਹਦੇ ਜਿਹੜੇ ਇਰਾਦੇ ਸੀ ਉਹ ਵੀ ਖਤਮ ਹੋ ਗਏ, ਇਰਾਦੇ ਜਿਹੜੇ ਸੀ ਨਾਪਾਕ ਹੋ ਗਏ, ਆਪ ਵੀ ਮੂਆ ਨਾਪਾਕ ਹੋ ਗਿਆ। ਰਹਾਉ, ਰਹਾਉ ਦਾ ਭਾਵ ਹੁੰਦਾ ਠਹਿਰਨਾ। ਤੇ ਫਿਰ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਐ, ਕਾਢ ਕੁਠਾਰ ਖਸਮ ਸਿਰ ਕਾਟਿਆ, ਖਿੰਨ ਮੈਂ ਹੋਏ ਗਿਆ ਹੈ ਖਾਕ। ਕੁਠਾਰ ਦਾ ਭਾਵ ਹੁੰਦਾ ਕੁਹਾੜਾ, ਕਿ ਪ੍ਰਮਾਤਮਾ ਨੇ ਮੌਤ ਰੂਪੀ ਕੁਹਾੜਾ ਕੱਢ ਕੇ ਨਾ ਖਸਮ ਸਿਰ ਕਾਟਿਆ, ਉਸ ਖਸਮ ਨੇ, ਉਸ ਪਰਮਾਤਮਾ ਨੇ ਸੁਲਹੀ ਦਾ ਸਿਰ ਕੱਟਤਾ, ਭਾਵ ਕਿ ਮੌਤ ਰੂਪੀ ਸਿਰ ਕੱਟਤਾ ਉਹਦਾ, ਉਹਨੂੰ ਖਤਮ ਕਰਤਾ। ਕਾਢ ਕੁਠਾਰ ਖਸਮ ਸਿਰ ਕਾਟਿਆ, ਖਿੰਨਵੇਂ ਹੋਏ ਗਿਆ ਹੈ ਖਾਕ। ਕਹਿੰਦੇ ਥੋੜੇ ਸਮੇਂ ਦੇ ਵਿੱਚ, ਅੱਖ ਝਮਕਣ ਦੇ ਸਮੇਂ ਦੇ ਵਿੱਚ ਉਹ ਜਿਹੜਾ ਸੁਲਹੀ ਖਾਨ ਸੀ ਅੱਗ ਦੇ ਵਿੱਚ ਸੜ ਕੇ ਸਵਾਹ ਹੋ ਗਿਆ। ਖਿੰਨਮੈ ਹੋਏ ਗਿਆ ਹੈ ਖਾਕ। ਖਾਕ ਦਾ ਭਾਵ ਹੁੰਦਾ ਸਵਾਹ, ਕਿ ਭੱਠੇ ਦੇ ਵਿੱਚ ਅੱਗ ਇੰਨੀ ਤੇਜ਼ ਸੀ ਕਿ ਉਹਦੇ ਕੋਲ ਲੱਗਣਾ ਤੇ ਕਿਸੇ ਦੇ ਬਸ ਦੀ ਗੱਲ ਹੀ ਨਹੀਂ ਰਹੀ। ਭੱਠੇ ਦੇ ਵਿੱਚ ਇੰਨੀ ਤੇਜ਼ ਅੱਗ ਹੁੰਦੀ ਹੈ ਤੇ ਉਹ ਇੱਕ ਮਿੰਟਾਂ ਸਕਿੰਟਾਂ ਦੇ ਵਿੱਚ ਹੀ ਸੜ ਕੇ ਸਵਾਹ ਹੋ ਗਿਆ। ਕਹਿੰਦੇ ਮੰਦਾ ਚਿਤਵਤ ਚਿਤਵਤ ਪਚਿਆ, ਜਿਨ ਰਚਿਆ ਤਿਨ ਦੀਨਾ ਧਾਕ। ਕਹਿੰਦੇ ਜਿਹੜਾ ਬੰਦਾ ਕਿਸੇ ਦੇ ਪ੍ਰਤੀ ਮੰਦਾ ਚਿਤਵਦਾ ਹੈ ਨਾ, ਕਿਸੇ ਦੇ ਪ੍ਰਤੀ ਅੰਦਰ ਵੈਰ ਲੈ ਕੇ ਚੱਲਦਾ ਹੈ, ਕਿਸੇ ਦੇ ਪ੍ਰਤੀ ਨਫ਼ਰਤ ਲੈ ਕੇ ਚੱਲਦਾ ਜਿਹੜਾ ਬੰਦਾ, ਇੱਥੇ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਮੰਦਾ ਚਿਤਵਤ ਚਿਤਵਤ ਪਚਿਆ, ਕਹਿੰਦੇ ਉਹ ਖਤਮ ਹੋ ਜਾਂਦਾ ਹੈ ਕਿਸੇ ਦੇ ਪ੍ਰਤੀ ਜਿਹੜਾ ਨਫ਼ਰਤ ਕਰਦਾ ਹੈ। ਜਿਨ ਰਚਿਆ ਤਿਨ ਦੀਨਾ ਧਾਕ, ਕਹਿੰਦੇ ਜਿਹੜੇ ਪਰਮਾਤਮਾ ਨੇ ਰਚਨਾ ਰਚੀ ਸੀ ਨਾ ਉਹਦੀ, ਕਹਿੰਦੇ ਉਸੇ ਨੇ ਉਹਨੂੰ ਦੀਨਾ ਧਾਕ ਅੱਗ 'ਚ ਧੱਕਾ ਦੇਤਾ। ਕਹਿੰਦੇ ਇਹ ਪਰਮਾਤਮਾ ਐਸਾ ਹੈ, ਜੇ ਕੋਈ ਕਿਸੇ ਦੇ ਨਾਲ ਕੋਈ ਧੱਕਾ ਕਰਦਾ ਨਾ, ਜੇ ਉਹਦੇ ਅੰਦਰੋਂ ਅਰਦਾਸ ਨਿਕਲ ਜੇ, ਉਹ ਅਰਦਾਸ ਫਿਰ ਕਹਿੰਦੇ ਵਿਰਥੀ ਨਹੀਂ ਜਾਂਦੀ। ਸਿਆਣਿਆਂ ਦੀ ਕਹਾਵਤ ਹੈ ਕਿ ਕਿਸੇ ਤੋਂ ਵੱਧ ਦੁਆ ਨਾ ਲੈ ਲਿਓ, ਜੇ ਕਿਸੇ ਨੇ ਵੱਧ ਦੁਆ ਦੇਤੀ ਨਾ, ਵੱਧ ਦੁਆ ਐਸੀ ਹੁੰਦੀ ਹੈ ਕਹਿੰਦੇ ਉਹ ਸਾਰਾ ਕੁਝ ਖਤਮ ਕਰ ਦਿੰਦੀ ਹੈ। ਵੱਧ ਦੁਆ ਜਿਹੜੀ ਹੁੰਦੀ ਹੈ, ਕਿਸੇ ਦੇ ਅੱਗੇ ਆਪਣੇ ਪ੍ਰਤੀ ਇਸ ਤਰ੍ਹਾਂ ਨਾ ਹੋਵੇ ਕਿ ਮੈਂ ਬਹੁਤ ਵੱਡਾ, ਤੂੰ ਤੇ ਕੀੜੇ ਮਕੌੜਾ ਤੁਰਿਆ ਫਿਰਦਾ। ਕਹਿੰਦੇ ਮਨ ਚੋਂ ਕੱਢ ਦਿਓ ਸਾਰਾ ਕੁਝ। ਜੇ ਕਿਸੇ ਦੇ ਪ੍ਰਤੀ ਈਰਖਾ ਹੈ, ਵੈਰ ਹੈ, ਵਿਰੋਧ ਹੈ, ਕਹਿੰਦੇ ਕੱਢ ਦਿਓ ਸਾਰਾ। ਪਰ ਜੇ ਕੋਈ ਬੰਦਾ ਕਿਸੇ ਦੇ ਪ੍ਰਤੀ ਮੰਦਾ ਆਪਣੇ ਅੰਦਰ ਰੱਖੀ ਫਿਰਦਾ ਨਾ, ਮੰਦਾ ਚਿਤਵਤ ਚਿਤਵਤ ਪਚਿਆ, ਜਿਨ ਰਚਿਆ ਤਿਨ ਦੀਨਾ ਧਾਕ। ਕਹਿੰਦੇ ਜਿਹੜੇ ਪ੍ਰਮਾਤਮਾ ਨੇ ਰਚਨਾ ਰਚੀ ਸੀ ਨਾ, ਜਿਹਨੇ ਸਾਨੂੰ ਸਾਰਿਆਂ ਨੂੰ ਬਣਾਇਆ, ਜਿਹਨੇ ਸਾਡੀ ਰਚਨਾ ਰਚੀ ਹੈ, ਕਹਿੰਦੇ ਜੇ ਕਿਤੇ ਪਰਮਾਤਮਾ ਦੀ ਨਜ਼ਰ ਪੁੱਠੀ ਪੈ ਗਈ ਨਾ, ਕਹਿੰਦੇ ਫਿਰ ਉਸੇ ਨੇ ਧੱਕਾ ਦੇ ਦੇਣਾ ਅੱਗ ਦੇ ਵਿੱਚ। ਨਜ਼ਰ ਉਹ ਪੁੱਠੀ ਜੇ ਕਰੇ ਸੁਲਤਾਨਾ ਘਾਹੋ ਕਰਾਏਂਦਾ। ਕਹਿੰਦੇ ਜੇ ਨਜ਼ਰ ਪੁੱਠੀ ਹੋ ਜੇ ਨਾ, ਵੱਡੇ ਵੱਡੇ ਸੁਲਤਾਨ ਕਹਿੰਦੇ ਉਹ ਵੀ ਫਿਰ ਘਾਹ ਖੋਦਦੇ ਵੇਖੇ ਆ, ਜੇ ਕਿਤੇ ਪਰਮਾਤਮਾ ਦੀ ਨਜ਼ਰ ਪੁੱਠੀ ਪੈ ਗਈ। ਨਜ਼ਰ ਉਹ ਪੁੱਠੀ ਜੇ ਕਰੇ ਸੁਲਤਾਨਾ ਘਾਹੋ ਕਰਾਏਂਦਾ, ਦਰ ਮੰਗਣ ਭਿੱਖ ਨਾ ਪਾਏਂਦਾ। ਕਹਿੰਦੇ ਉਹਨਾਂ ਨੂੰ ਤੇ ਮੰਗਿਆ ਤੇ ਕੋਈ ਭਿੱਖਿਆ ਨਹੀਂ ਦਿੰਦਾ। ਜਿਹੜੇ ਬੰਦੇ ਪਰਮਾਤਮਾ ਦੇ ਦਰ ਤੋਂ ਧੱਕੇ ਜਾਂਦੇ ਐ, ਪਰਮਾਤਮਾ ਦੇ ਦਰ ਤੇ ਅਸੀਂ ਨੇ ਕਬੂਲ ਹੋਣਾ, ਪਰਮਾਤਮਾ ਦੇ ਦਰ ਤੇ ਅਸੀਂ ਨੇ ਪ੍ਰਵਾਨ ਹੋਣਾ। ਗੁਰੂ ਦੇ ਅੱਗੇ ਆ ਕੇ ਅਸੀਂ ਵੀ ਬੇਨਤੀਆਂ ਕਰਨੀਆਂ ਨੇ, ਸੱਚੇ ਪਾਤਸ਼ਾਹ ਜਿਵੇਂ ਸੁਲਹੀ ਖਾਨ ਤੋਂ ਪਰਮਾਤਮਾ ਨੇ ਤੁਹਾਡੀ ਰੱਖਿਆ ਕੀਤੀ, ਸੱਚੇ ਪਾਤਸ਼ਾਹ ਸਾਡੇ ਮਗਰ ਵੀ ਬੜੇ ਲੱਗੇ ਹੋਏ ਆ। ਕਿਹੜੇ ਕਿਹੜੇ ਲੱਗੇ ਹੋਏ ਆ ਜੀ ਸਾਡੇ ਮਗਰ? ਸਾਡੇ ਮਗਰ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਇਹ ਪੰਜ ਲੱਗੇ ਹੋਏ ਆ। ਸੱਚੇ ਪਾਤਸ਼ਾਹ ਸਾਨੂੰ ਵੀ ਇਹਨਾਂ ਤੋਂ ਬਚਾ ਲਿਓ। ਜੇ ਕਿਤੇ ਗੁਰੂ ਸਾਹਿਬ ਦੀ ਕਿਰਪਾ ਹੋ ਜੇ, ਬੰਦਾ ਇਹਨਾਂ ਤੋਂ ਬਚ ਸਕਦਾ ਹੈ। ਜੇ ਗੁਰੂ ਸਾਹਿਬ ਦੀ ਕਿਰਪਾ ਹੋ ਜੇ। ਗੁਰੂ ਸਾਹਿਬ ਤੇ ਰੋਜ਼ ਕਹਿੰਦੇ ਆ ਸਾਨੂੰ ਕਿ ਪਰਮਾਤਮਾ ਜਿਹੜਾ ਹੈ ਉਹ ਹਰ ਜੁਗ ਜੁਗ ਭਗਤ ਉਪਾਇਆ, ਉਹ ਤੇ ਸਾਡੀ ਪੈਜ ਰੱਖਦਾ ਆ ਰਿਹਾ। ਹਰ ਜੁਗ ਜੁਗ ਭਗਤ ਉਪਾਇਆ, ਪੈਜ ਰੱਖਦਾ ਆਇਆ RAM ਰਾਜੇ। ਹਰਨਾਕਸ਼ ਦੁਸ਼ਟ ਹਰ ਮਾਰਿਆ, ਪ੍ਰਹਲਾਦ ਤਰਾਇਆ। ਅਹੰਕਾਰੀਆਂ ਨਿੰਦਕਾਂ ਪਿੱਠ ਦੇ, ਨਾਮ ਦਿਓ ਮੁਖ ਲਾਇਆ। ਜਨ ਨਾਨਕ ਐਸਾ ਹਰ ਸੇਵਿਆ, ਅੰਤ ਲਏ ਛਡਾਇਆ। ਪਰਮਾਤਮਾ ਅੰਤ ਦੇ ਵੇਲੇ ਵੀ ਛਡਾ ਲੈਂਦਾ, ਜੇ ਅਸੀਂ ਪਰਮਾਤਮਾ ਦੇ ਬਣਾਂਗੇ ਤਾਂ। ਪਰਮਾਤਮਾ ਦੇ ਬਣਨ ਦੀ ਲੋੜ ਹੈ। ਜਿੱਦੇ ਪਰਮਾਤਮਾ ਦੇ ਬਣ ਗਏ, ਉਹਦੇ ਪਰਮਾਤਮਾ ਨੇ ਸਾਨੂੰ ਵੀ ਬਚਾ ਲੈਣਾ। ਪਿਰਥੀ ਚੰਦ ਜਿਹੜਾ ਸੀ, ਅੱਜ ਪਿਰਥੀ ਚੰਦ ਨੂੰ ਵੀ ਲੋਕੀ ਲਾਹਣਤਾਂ ਪਾਉਂਦੇ ਐ, ਕਿਉਂਕਿ ਆਪਣੇ ਭਰਾ ਗੁਰੂ ਅਰਜਨ ਸਾਹਿਬ ਮਹਾਰਾਜ ਉਹਨਾਂ ਨੂੰ ਮਾਰਨ ਵਾਸਤੇ ਉਹਨੇ ਕੀ ਕੀ ਨਹੀਂ ਕੀਤਾ। ਪੁੱਤਰ ਮੀਤ ਧਨ ਕਿਛੂ ਨਾ ਰਹਿਓ, ਸੋ ਛੋੜ ਗਿਆ ਸਭ ਭਾਈ ਸਾਕ। ਕਹਿੰਦੇ ਜਿਹੜਾ ਸੁਲਹੀ ਖਾਨ ਸੀ ਨਾ, ਜਹਾਂਗੀਰ ਬਾਦਸ਼ਾਹ ਦਾ ਅਹਿਲਕਾਰ ਸੀ, ਭਾਵ ਕਿ ਉਹਦੇ ਘਰ ਨੌਕਰੀ ਕਰਦਾ ਸੀ ਰਾਜੇ ਦੇ, ਵੱਡੇ ਅਹੁਦੇ ਤੇ ਸੀ। ਪਰ ਕਹਿੰਦੇ ਜਦੋਂ ਮੌਤ ਆਈ ਨਾ, ਮੌਤ ਇੱਕ ਐਸੀ ਚੀਜ਼ ਹੈ, ਪੁੱਤਰ ਮੀਤ ਧਨ ਕਿਛੂ ਨਾ ਰਹਿਓ, ਨਾ ਕਹਿੰਦੇ ਪੁੱਤਰ ਰਹੇ, ਨਾ ਮਿੱਤਰ ਰਿਹਾ ਕੋਈ, ਨਾ ਧਨ ਰਿਹਾ ਉਹਨੂੰ ਬਚਾਉਣ ਵਾਸਤੇ। ਕੋਈ ਪੁੱਤਰ ਨਹੀਂ ਲਵੇ ਲੱਗਿਆ ਕਿਉਂਕਿ ਸੜ ਗਿਆ, ਕੋਈ ਮਿੱਤਰ ਨਹੀਂ ਲਵੇ ਲੱਗਿਆ ਕਿਉਂਕਿ ਅੱਗ ਦਾ ਸੇਕ ਬਹੁਤ ਜ਼ਿਆਦਾ ਹੈ, ਨਾ ਧਨ, ਧਨ ਨੇ ਵੀ ਕੁਝ ਨਹੀਂ ਕੀਤਾ। ਜੇ ਬੰਦਾ ਕਹੇ ਕਿ ਬੰਦੇ ਦੇ ਵਿੱਚ ਜਿੰਦ ਨਹੀਂ ਹੈ, ਇਹਨੂੰ ਸਭ ਤੋਂ ਵੱਡੇ ਹਸਪਤਾਲ ਦੇ ਵਿੱਚ ਲੈ ਕੇ ਜਾਂਦੇ ਆ ਕਿ ਸਾਡੇ ਕੋਲੇ ਪੈਸਾ ਬਹੁਤ ਹੈ, ਸਾਡੇ ਕੋਲੇ ਧਨ ਬਹੁਤ ਹੈ, ਕਹਿੰਦੇ ਉੱਥੇ ਧਨ ਵੀ ਕੁਝ ਨਹੀਂ ਕਰ ਸਕਦਾ। ਕਿਛੂ ਨਾ ਰਹਿਓ, ਕਹਿੰਦੇ ਕੁਝ ਨਹੀਂ ਕਰ ਸਕਦੇ। ਸੋ ਛੋੜ ਗਿਆ ਸਭ ਭਾਈ ਸਾਕ, ਕਹਿੰਦੇ ਉਹ ਸਾਰਿਆਂ ਨੂੰ ਛੱਡ ਕੇ ਚਲਿਆ ਗਿਆ। ਜਿੰਨੇ ਉਹਦੇ ਭਾਈ ਬਣੇ ਹੋਏ ਸੀ, ਜਿੰਨੇ ਉਹਦੇ ਸਾਕ ਬਣੇ ਹੋਏ ਸੀ, ਜਿੰਨੇ ਮਿੱਤਰ ਬਣੇ ਹੋਏ ਸੀ, ਕਹਿੰਦੇ ਸਾਰਿਆਂ ਨੂੰ ਛੱਡ ਕੇ ਕਹਿੰਦੇ ਉਹ ਦੋਜ਼ਖ ਦੀ ਅੱਗ ਦੇ ਵਿੱਚ ਸੜ ਗਿਆ। ਉਹ ਸਵਰਗਾਂ ਨੂੰ ਨਹੀਂ ਗਿਆ, ਉਹ ਤੇ ਨਰਕਾਂ ਨੂੰ ਗਿਆ, ਦੋਜ਼ਖ ਦੀ ਅੱਗ ਦੇ ਵਿੱਚ ਸੜ ਗਿਆ। ਪੁੱਤਰ ਮੀਤ ਧਨ ਕਿਛੂ ਨ ਰਹਿਓ, ਸੋ ਛੋੜ ਗਿਆ ਸਭ ਭਾਈ ਸਾਕ। ਤੇ ਅੱਗੇ ਗੁਰੂ ਨਾਨਕ ਸਾਹਿਬ ਮਹਾਰਾਜ ਦਾ ਨਾਮ ਲਿਖ ਕੇ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਆ, ਕਹੋ ਨਾਨਕ ਤਿਸ ਪ੍ਰਭ ਬਲਿਹਾਰੀ, ਜਿਨ ਜਨ ਕਾ ਕੀਨੋ ਪੂਰਨ ਵਾਕ। ਕਹਿੰਦੇ ਅਸੀਂ ਤੇ ਸੱਚੇ ਪਾਤਸ਼ਾਹ ਤੇਰੇ ਤੋਂ ਬਲਿਹਾਰ ਜਾਂਦੇ ਆ। ਕਿਉਂ ਬਲਿਹਾਰ ਜਾਂਦੇ ਹੋ ਜੀ? ਜਿਨ ਜਨ ਕਾ ਕੀਨੋ ਪੂਰਨ ਵਾਕ, ਤੇ ਮੇਰੇ ਪੂਰਨ ਵਾਕ ਜਿਹੜੇ ਸੀ ਉਹ ਸੱਚੇ ਪਾਤਸ਼ਾਹ ਤੁਸੀਂ ਨੇ ਵੀ ਪੂਰੇ ਕਰਤੇ। ਜਿਹੜੇ ਬਚਨ ਮੈਂ ਬੋਲੇ ਸੀ ਉਹ ਸੱਚੇ ਪਾਤਸ਼ਾਹ ਤੁਸੀਂ ਨੇ ਪੂਰੇ ਕਰਤੇ, ਕਿਉਂਕਿ ਜਿਹੜਾ ਸਾਨੂੰ ਤੰਗ ਕਰਨ ਵਾਸਤੇ ਆ ਰਿਹਾ ਸੀ ਉਹਨੂੰ ਗੁਰੂ ਸਾਹਿਬ ਕਹਿੰਦੇ ਆ ਪ੍ਰਮਾਤਮਾ ਨੇ ਮਿੱਟੀ ਦੇ ਵਿੱਚ ਮਿਲਾਤਾ, ਉਹਦੀ ਕੋਈ ਪਾਇਆ ਹੀ ਨਹੀਂ ਛੱਡੀ। ਉਹ ਆਪਣੇ ਆਪ ਨੂੰ ਕਹਿੰਦਾ ਸੀ ਮੇਰੇ ਕੋਲੇ ਬਹੁਤ ਫੌਜਾਂ ਨੇ, ਮੇਰੇ ਕੋਲ ਬਹੁਤ ਹਥਿਆਰ ਨੇ, ਮੇਰੇ ਕੋਲ ਬਹੁਤ ਸਾਧਨ ਨੇ, ਪਰ ਮੌਤ ਦੇ ਅੱਗੇ ਸਾਰਿਆਂ ਨੂੰ ਹਾਰਨਾ ਪੈਣਾ। ਮੌਤ ਇੱਕ ਐਸੀ ਚੀਜ਼ ਹੈ ਜਿਹਦੇ ਅੱਗੇ ਹਰ ਇੱਕ ਨੂੰ ਹਾਰਨਾ ਪੈਣਾ। ਗੁਰੂ ਸਾਹਿਬ ਕਹਿੰਦੇ ਆ, ਨੈਨੋ ਨੀਰ ਵਹਿ ਤਨ ਖੀਨਾ, ਭਏ ਕੇਸ ਦੁੱਧ ਵਾਨੀ, ਰੁੱਧਾ ਕੰਠ ਸ਼ਬਦ ਨਹੀਂ ਉਚਰੈ, ਅਬ ਕਿਆ ਕਰੈ ਪ੍ਰਾਨੀ। RAM ਰਾਏ ਹੋਹੈ ਵੈਦ ਬਨਵਾਰੀ, ਆਪਣੇ ਸੰਤੈ ਲੇਹੋ ਉਬਾਰੀ। ਮਾਥੈ ਪੀਰ ਸ਼ਰੀਰ ਜਲਨ ਹੈ, ਕਨਕ ਕਲੇਜੇ ਮਾਹੀ। ਤੇ ਗੁਰੂ ਸਾਹਿਬ ਨੇ ਗੁਰਬਾਣੀ ਦੇ ਵਿੱਚ ਸਾਨੂੰ ਸਮਝਾਉਣ ਦਾ ਯਤਨ ਕੀਤਾ ਕਿ ਮਾੜੇ ਕੰਮ ਛੱਡ ਦਿਓ, ਮਾੜੇ ਕੰਮ ਛੱਡ ਕੇ ਚੰਗਿਆਂ ਕੰਮਾਂ ਤੇ ਆ ਜਾਓ। ਚੰਗੇ ਕੰਮ ਕਿਹੜੇ ਐ? ਕਿ ਪ੍ਰਮਾਤਮਾ ਦਾ ਨਾਮ ਜਪੀਏ। ਜੇ ਆਹ ਸਮਾਂ ਲੰਘ ਗਿਆ, ਪ੍ਰਮਾਤਮਾ ਦਾ ਨਾਮ ਨਾ ਜਪ ਸਕੇ, ਤਾਂ ਗੁਰੂ ਸਾਹਿਬ ਕਹਿੰਦੇ ਇੱਕ ਸਮਾਂ ਫਿਰ ਐਸਾ ਵੀ ਆਉਣਾ, ਨੈਨੋ ਨੀਰ ਵਹਿ ਤਨ ਖੀਨਾ, ਕਹਿੰਦੇ ਅੱਖਾਂ ਦੇ ਵਿੱਚੋਂ ਪਾਣੀ ਡਿੱਗਣ ਲੱਗ ਜਾਣਾ ਆਪਣੇ ਆਪ, ਅੱਖਾਂ ਨੇ ਕੁਝ ਵੇਖਣਾ ਹੀ ਨਹੀਂ, ਅੱਖਾਂ ਦੇ ਵਿੱਚੋਂ ਪਾਣੀ ਡਿੱਗਣ ਲੱਗ ਜਾਣਾ। ਨੈਨੋ ਨੀਰ ਵਹਿ ਤਨ ਖੀਨਾ, ਤਨ ਖੀਨਾ ਦਾ ਭਾਵ ਕਿ ਤਨ ਸਰੀਰ ਜਿਹੜਾ ਕਮਜ਼ੋਰ ਹੋ ਜਾਣਾ। ਭਏ ਕੇਸ ਦੁੱਧ ਵਾਨੀ, ਕੇਸ ਚਿੱਟੇ ਹੋ ਜਾਣੇ ਆ ਦੁੱਧ ਵਰਗੇ।
ਭਏ ਕੇਸ ਦੁਧਵਾਨੇ, ਰੁੱਧਾ ਕੰਠ ਸ਼ਬਦ ਨਹੀਂ ਉਚਰੈ। ਕਹਿੰਦੇ ਆਹ ਗਲ ਵੀ ਰੁਕ ਜਾਣਾ। ਭਾਵ ਕਿ ਮੌਤ ਜਿਹੜੀ ਹੈ, ਮੌਤ ਜਦੋਂ ਆਉਣ ਲੱਗਦੀ ਹੈ, ਉਹ ਸਾਰਾ ਕੁਝ ਸਾਡਾ ਸਰੀਰ ਨਕਾਰਾ ਕਰ ਦੇਣੀ ਹੈ। ਪਰ ਜੇ ਕੋਈ ਬੰਦਾ ਜਵਾਨੀ ਦੇ ਵਿੱਚ ਵੀ ਹੈ, ਜਿਹੜਾ ਸੁਲਹੀ ਖਾਨ ਸੀ, ਇਸ ਤਰ੍ਹਾਂ ਦੇ ਜਿਹੜੇ ਬੰਦੇ ਜਿਹੜੇ ਗੁਰੂ ਨਾਲ ਦਗਾ ਕਮਾਉਣ ਵਾਸਤੇ ਚੱਲੇ ਹੋਏ ਸੀ, ਕਹਿੰਦੇ ਉਹਨਾਂ ਨੂੰ ਵੀ ਸਵਾਹ ਕਰਤਾ ਮੌਤ ਦੇ ਅੱਗੇ, ਉਹਨਾਂ ਨੂੰ ਵੀ ਹਾਰਨਾ ਪਿਆ। ਇੱਕ ਦਿਨ ਮੌਤ ਸਾਡੇ ਕੋਲ ਵੀ ਖੜ੍ਹੀ ਹੈ, ਫਿਰ ਕਿਉਂ ਨਾ ਅਸੀਂ ਮਾੜਿਆਂ ਕੰਮਾਂ ਨੂੰ ਛੱਡ ਕੇ ਉਸ ਪਰਮਾਤਮਾ ਦਾ ਨਾਮ, ਉਸ ਵਾਹਿਗੁਰੂ ਦੀ ਬੰਦਗੀ, ਉਸ ਪਰਮਾਤਮਾ ਦੇ ਨਾਲ ਜੁੜੀਏ। ਤੇ ਗੁਰੂ ਸਾਹਿਬ ਕਹਿੰਦੇ ਆ, ਪੁੱਤਰ ਮੀਤ ਧਨ ਕਿਛੂ ਨ ਰਹਿਓ, ਸੋ ਛੋੜ ਗਿਆ ਸਭ ਭਾਈ ਸਾਕ। ਕਹੋ ਨਾਨਕ ਤਿਸ ਪ੍ਰਭ ਬਲਿਹਾਰੇ, ਜਿਨ ਜਨ ਕਾ ਕੀਨੋ ਪੂਰਨ ਵਾਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।